ਬਾਈ ਐਵੇਂ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰੇ। ਇਹ ਗੱਲ ਮੈਂ ਉਹ ਬੰਦਿਆਂ ਨੂੰ ਕਹੀ ਆ ਸਿਰਫ ਜਿਹੜੇ ਦੂਰ ਖੜ੍ਹੇ ਤਾਂ ਗਾਲਾਂ ਕੱਢਦੇ ਹੁੰਦੇ ਆ ਤੇ ਕੋਲੇ ਆ ਕੇ ਮੈਨੂੰ ਕਹਿਣਗੇ, ਬਾਈ ਹੋਰ ਕੀ ਹਾਲ ਆ, ਕਾਲੇ ਕੀ ਹਾਲ ਆ ਬਾਈ। ਆ ਇੱਕ ਨਾ ਇੱਕ ਬਾਈ ਨੇ ਬਾਈ ਯਾਰ ਪੋਸਟ ਪਾਈ ਹੁਣ ਅੱਜ, ਤੇ ਉਹਨੇ ਉਹ ਪੋਸਟ ਦੇ ਵਿੱਚ ਲਿਖਿਆ, ਕਹਿੰਦਾ ਬਾਈ ਜੇ ਆਪਾਂ ਨਾ ਮੰਨ ਕੇ ਚੱਲੋ ਵੀ ਲੋਕਲ, ਜਿਵੇਂ ਹੁਣ ਮੰਨ ਕੇ ਚੱਲੋ ਪਿੰਡ ਦੇ ਵਿੱਚ ਰਹਿੰਦੇ ਆ, ਵੀ ਆਪਾਂ ਇੱਕ ਦੂਜੇ ਨੂੰ ਜੇ ਸਪੋਰਟ ਕਰਗੇ, ਲਾਈਕ ਕਰਗੇ, ਕਮੈਂਟ ਕਰਗੇ, ਤੇ ਵੀ ਹਰ ਬੰਦਾ ਪੈਸਾ ਕਮਾ ਸਕਦਾ ਹੈਗਾ। ਵੀ ਚਲੋ ਜਿਹੜਾ ਕੰਮ ਧੰਦਾ ਕਰਦਾ ਬੰਦਾ ਉਹ ਵੀ ਕਰੀ ਜਾਵੇ ਨਾਲ, ਤੇ ਨਾਲੇ ਆਹ ਯਾਰ ਸੋਸ਼ਲ ਮੀਡੀਆ ਤੋਂ ਜਿੰਨੇ ਕੁ ਪੈਸੇ ਬਣਦੇ ਚੱਲ ਬਣਾਈ ਜਾਂਦਾ ਬੰਦਾ। ਬਾਈ ਸਹਿਮਤ ਆ ਤੇਰੀ ਗੱਲ ਨਾਲ, ਜਮਾਂ ਸਹਿਮਤ ਆ, ਇਹਦੇ 'ਚ ਕੋਈ ਸ਼ੱਕ ਨਹੀਂ। ਪਰ ਵਿੱਚ ਵਿੱਚ ਨਾ, ਵਿੱਚ ਵਿੱਚ ਕੀ ਸਾਰੇ ਹੀ ਆ ਯਾਰ, ਸਾਰੇ ਹੀ ਇਹੀ ਹਾਲ ਆ ਬਾਈ। ਜੇ ਮੰਨ ਕੇ ਚੱਲੋ ਕੋਈ ਬੰਦਾ ਚਾਰ ਪੈਸੇ ਕਮਾਉਂਦਾ ਨਾ, ਤਾਂ ਖਾਸ ਕਰ ਤੁਸੀਂ ਦੂਰ ਨਾ ਜਾਓ, ਗਵਾਂਢ ਵੀ ਗਵਾਂਢੀ ਨੂੰ ਹੀ ਐ ਹੋ ਜਾਂਦਾ ਹੈਗਾ ਵੀ ਇਹ ਭੈਣ ਦਾ ਖਸਮ ਕਿਵੇਂ ਪੈਸੇ ਕਮਾਈ ਜਾਂਦਾ ਇੱਥੋਂ, ਇਹਨੂੰ ਹਟਾਓ ਕਿਸੇ ਹਿਸਾਬ ਨਾਲ ਇੱਥੋਂ, ਰਿਪੋਰਟਾਂ ਮਾਰੋ ਇਹਨੂੰ। ਆਹ ਹਾਲ ਆ ਬਾਈ ਪਿੰਡਾਂ ਦੇ ਵਿੱਚ ਖਾਸ ਕਰਕੇ। ਹੁਣ ਬਾਹਲੀ ਦੂਰ ਨਹੀਂ ਮੈਂ ਕਿਸੇ ਤੇ ਨਹੀਂ ਲਾਉਂਦਾ ਯਾਰ ਗੱਲ, ਹੋਰ ਛੱਡੋ। ਮੇਰਾ ਕਿਸੇ ਨਾਲ ਕੋਈ ਆਪਣਾ ਕਿਸੇ ਨਾਲ ਵੈਰ ਵਿਰੋਧ ਨਹੀਂ, ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ ਗਾ। ਨਾ ਆਪਾਂ ਕਿਸੇ ਨੂੰ ਚੰਗੀ ਮਾੜੀ ਕਹੀ ਆ ਤੇ ਨਾ ਆਪਾਂ ਨੂੰ ਕਿਸੇ ਨੇ ਕਹੀ ਅੱਜ ਤੱਕ ਬਾਈ, ਐਵੇਂ ਕਹੀਏ ਅੱਗੇ। ਹੁਣ ਮੈਂ ਆ, ਮੈਂ ਵੀਡੀਓ ਪਾਉਂਦਾ ਆਪਦੀਆਂ, ਪੋਸਟਾਂ ਪਾਉਂਦਾ ਮੈਂ ਆਪਦੀਆਂ, ਕੀ ਕਹਿਣਾ ਕੋਈ ਪਿੰਡ ਦੇ ਵਿੱਚੋਂ ਪੰਜ ਚਾਰ ਬੰਦੇ ਲਾਈਕ ਕਰ ਦੇਣ, ਕਮੈਂਟ ਕਰ ਦੇਣ, ਤੇ ਨਹੀਂ ਤਾਂ ਹੁਣ ਲੋਕਾਂ ਦੇ ਸਾਹਮਣੇ ਕਿਤੇ ਵੀਡੀਓ ਜਾਂਦੀ ਨਹੀਂ ਹੁੰਦੀ ਯਾਰ ਬਾਈ। ਆਪਾਂ ਜਦੋਂ ਪੋਸਟ ਕਰ ਦਿੰਦੇ ਆ ਨਾ, ਜਿਹੜੇ ਨੇੜਲੇ ਲੋਕ ਹੁੰਦੇ ਆ, ਬੇਸ਼ੱਕ ਉਹ ਫਰੈਂਡ ਹੋਣ ਚਾਹੇ ਨਾ ਫਰੈਂਡ ਹੋਣ ਫੇਸਬੁੱਕ ਤੇ, ਉਹਨਾਂ ਕੋਲੇ ਵੀਡੀਓ ਮੂਹਰੇ ਜਾਊ ਜਾਊ, ਕਿਵੇਂ ਮਰਜ਼ੀ ਜਾ ਵੜੇ, ਜਿਹੜੇ ਨੇੜ ਦੇ ਹੁੰਦੇ ਆ, ਏਰੀਏ 'ਚ ਹੁੰਦੇ ਹੈਗੇ ਆ। ਬਾਈ ਕੋਈ ਨਹੀਂ ਕਿਸੇ ਦੀ ਸਪੋਰਟ ਕਰਦਾ, ਇਹ ਵਹਿਮ ਹੀ ਆ। ਐਵੇਂ ਨਾ ਦਿਮਾਗ ਖਰਾਬ ਕਰੀ ਜਾ ਭਰਾਵਾ, ਲੋਕਾਂ ਨੂੰ ਕਹੀ ਜਾਂਦਾ ਤੂੰ। ਵਿੱਚ ਹੁਣ ਤੇਰੇ ਮੈਂ ਪੋਸਟ ਵੀ ਪੜ੍ਹੀ ਉਹ ਮੁੰਡੇ ਦੀ ਮੈਂ, ਉਹਦੇ ਵਿੱਚ ਅੱਧੇ ਕਮੈਂਟ ਆਈ, ਬਾਈ ਐਂ ਕਿਵੇਂ ਹੋ ਜੂ, ਐਂ ਜਿਉਂ ਹੋ ਜੂਗਾ ਫਲਾਂ। ਦੱਸ, ਪੋਸਟ ਉਹਨੇ ਮਗਰੋਂ ਪਾਈ ਹੋਊਗੀ ਤੇ ਪੁੱਠੇ ਕਮੈਂਟ ਪਹਿਲਾਂ ਹੀ ਆਉਣ ਲੱਗ ਜਾਂਦੇ ਆ ਬਾਈ। ਹੁਣ ਮੈਨੂੰ ਪਤਾ ਹੈਗਾ, ਮੈਂ ਵੀਡੀਓ ਪਾਉਂਦਾ ਹੈਗਾ ਲੋਕਾਂ ਦੀਆਂ, ਮੰਨ ਕੇ ਚੱਲੋ ਮੈਂ ਜ਼ਿਆਦਾਤਰ ਟਰੈਕਟਰ ਵਾਲੀਆਂ ਵੀਡੀਓ ਚੱਕ ਕੇ ਚੱਕ ਕੇ ਪਾਉਂਦਾ ਹੈਗਾ ਜ਼ਿਆਦਾ। ਇਹਦੇ ਵਿੱਚ ਲੋਕ ਪਤਾ ਕਿਹੋ ਜਿਹੇ ਆ ਵਿੱਚ, ਖਾਸ ਕਰਕੇ ਮੇਰੇ ਪਿੰਡ ਦੇ ਲੋਕ। ਊਂ ਤਾਂ ਜਦੋਂ ਵੀ ਮੈਨੂੰ ਮਿਲਦੇ ਆ, ਹੋਰ ਬਾਈ ਕਾਲੇ ਕੀ ਹਾਲ ਆ, ਬਾਈ ਕਾਲੇ ਕੀ ਹਾਲ ਆ।
ਤੇ ਜਦੋਂ ਉਹ ਤੇ ਕਿਸੇ ਵੀਡੀਓ ਤੇ ਮੇਰੇ ਤੇ ਮੰਨ ਕੇ ਚਲੋ ਵੀਡੀਓ ਤੇ ਯਾਰ ਕੋਈ ਗਲਤ ਕਮੈਂਟ ਆਉਂਦੇ ਆ, ਉਹਨਾਂ ਨੂੰ ਪੜ੍ਹ ਕੇ ਖੁਸ਼ ਹੁੰਦੇ ਆ ਵੀ ਹਾਂ ਯਾਰ ਇਹਨੂੰ ਕਾਲੇ ਨੂੰ ਤਾਂ ਲੋਕ ਗਲਤ ਬੋਲੀ ਜਾਂਦੇ ਆ, ਗਾਲਾਂ ਕੱਢਦੇ ਆ। ਓਏ ਭੈਣ ਦਿਓ ਖਸਮੋ, ਸੋਚ ਲਿਆ ਕਰੋ ਮਾੜਾ ਮੋਟ। ਤੇ ਊਂ ਮੇਰੇ ਕੋਲੇ ਆਉਣਗੇ, ਬਾਈ ਸਾਡਾ ਆਹ ਕਰਨ ਵਾਲਾ, ਸਾਡੇ ਯਾਰ ਪੈਸੇ ਨਹੀਂ ਆਉਂਦੇ ਕਿ ਮਾੜਾ ਜਿਹਾ ਪੇਜ ਸੈੱਟ ਕਰ ਦੇ, ਸਾਡੇ ਯਾਰ ਅਕਾਊਂਟ ਸੈੱਟ ਕਰਨ ਵਾਲਾ ਹੈਗਾ। ਊਂ ਬਾਈ ਐਂ ਕਰਦੇ ਆ, ਊਂ ਬਾਈ ਬਾਈ ਕਹਿਣਗੇ, ਪਰ ਕਦੇ ਅੱਜ ਤੱਕ ਮੇਰੀ ਵੀਡੀਓ ਨਹੀਂ ਲਾਈਕ ਕੀਤੀ ਉਹ ਬੰਦਾ ਨੇ, ਬੰਦਿਆਂ ਨੇ ਜਮਾਂ ਹੀ। ਐਡੇ ਫੁੱਦੂ ਲੋਕ ਆ। ਖਾਸ ਕਰਕੇ ਬਾਈ ਦੂਰ ਦੂਰ ਵਾਲੇ ਬੰਦੇ ਦਾ ਲਾਈਕ, ਸ਼ੇਅਰ, ਕਮੈਂਟ ਸਾਰਾ ਕੁਝ ਹੀ ਕਰਦੇ ਆ ਤੇ ਨਾਲੇ ਕਰਦੇ ਵੀ ਵਧੀਆ। ਤੇ ਜਿੰਨੇ ਨੇੜਦੇ ਆ ਨਾ, ਇਹ ਤਾਂ ਬਾਹਲੇ ਕੁੱਤੇ ਆ ਬਾਈ। ਇਹ ਪਹਿਲੀ ਗੱਲ ਤਾਂ ਸਵਾਦ ਲੈਣਗੇ ਤੇ ਦੂਜੇ ਨੰਬਰ ਤੇ ਇਹਨਾਂ ਨੇ ਇਹੋ ਜਿਹਾ ਕੰਮ ਤਾਂ ਕਰਨਾ ਨਹੀਂ, ਲਾਈਕ ਕਮੈਂਟ ਵਾਲਾ ਤਾਂ ਇਹ ਕੰਮ ਹੀ ਭੁੱਲ ਜਾਓ। ਵੀਡੀਓ ਵੇਖ ਲੈਣਗੇ, ਉਦੋਂ ਬਾਅਦ ਬਸ ਇਹ ਹਾਲ ਆ ਬਾਈ। ਐਵੇਂ ਸਮਝਾਉਣ ਦਾ ਕਿਸੇ ਨੂੰ ਫਾਇਦਾ ਨਹੀਂ ਬਾਈ, ਆਪਾਂ ਤਾਂ ਕਿਤੇ ਕਿਸੇ ਨੂੰ ਕਿਹਾ ਹੀ ਨਹੀਂਗਾ ਪਿੰਡ ਵਾਲੇ ਨੂੰ ਅੱਜ ਤੱਕ। ਯਾਰ ਜਿਹਨੂੰ ਚੰਗੀ ਲੱਗਦੀ ਹੈ ਬਾਈ ਉਹ ਵੇਖੂਗਾ, ਜਿਹਨੂੰ ਮਾੜੀ।